ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਦੇ ਵਲੌਗ ਦੇ ਵਿੱਚ ਗੱਲਬਾਤ ਕਰਾਂਗੇ ਤੁਹਾਡੇ ਨਾਲ ਫਿਰ 855 ਟਰੈਕਟਰ ਤੇ, ਜਿਹੜਾ ਕਿ ਤੁਸੀਂ ਇੱਧਰ ਫਰੇਮ ਦੇ ਵਿੱਚ ਦੇਖ ਰਹੇ ਹੋ। ਇਹ ਟਰੈਕਟਰ ਆਪਣੇ ਕੋਲੇ ਆਇਆਗਾ ਪਟਿਆਲੇ ਜ਼ਿਲ੍ਹੇ ਤੋਂ, ਕਿਉਂਕਿ ਇਹਦੇ ਵਿੱਚ ਭਰਾ ਨੇ ਜਿਹੜਾ Engine ਦਾ ਪੰਪ ਦਾ ਪਤਾ ਨਹੀਂ 10-15 ਵਾਰੀ ਖੁੱਲ ਚੁੱਕਿਆ, Engine ਵੀ ਇੱਕ ਦੋ ਵਾਰੀ ਇਹਨਾਂ ਨਾਲ ਖੁੱਲ ਚੁੱਕਿਆ ਹੈਗਾ। ਬਾਕੀ ਬਾਈ ਜੀ ਨੂੰ ਗੱਲਬਾਤ ਕਰਾਂਗੇ ਕੀ ਟਰੈਕਟਰ ਦੇ ਵਿੱਚ ਪ੍ਰੋਬਲਮ ਆਈ, ਟਰੈਕਟਰ ਕਿਹੜਾ ਮਾਡਲ ਆ, ਕਿਹੜਾ ਪਿੰਡ ਆ ਭਰਾ ਦਾ, ਸਾਰਾ ਕੁਝ ਤੁਹਾਨੂੰ ਇਸ ਵਲੌਗ 'ਚ ਦਿਖਾਵਾਂਗੇ ਤੇ ਕਿਹੜੇ ਇੰਪਲੀਮੈਂਟ ਤੇ ਚੱਲਦਾ ਸਾਰਾ ਕੁਝ ਦੱਸਾਂਗੇ ਇਸ ਵੀਡੀਓ ਦੇ ਵਿੱਚ। ਠੀਕ ਹੈ ਜੀ, ਤੇ ਆਓ ਕਰੋ ਨਾ ਗੱਲਬਾਤ ਬਾਈ। ਆਇਓ ਬਾਈ ਜੀ।
ਹਾਂ,
ਬਾਈ ਜੀ ਸਤਿ ਸ਼੍ਰੀ ਅਕਾਲ।
ਠੀਕ ਆ ਜੀ।
ਬਾਈ ਜੀ ਆਪਣਾ ਪਿੰਡ ਤੇ ਐਡਰੈਸ ਦੱਸਿਓ ਕਿਹੜਾ ਜੀ, ਆਪਣਾ ਪਿੰਡ ਕਿਹੜਾ ਜੀ?
ਪਿੰਡ ਦਵਲਾਣ ਜੀ, ਪਟਿਆਲਾ ਜ਼ਿਲ੍ਹਾ ਜੀ ਆਪਣਾ।
ਠੀਕ ਹੈ, ਪਟਿਆਲਾ ਜ਼ਿਲ੍ਹਾ।
ਹਾਂਜੀ
ਤੇ ਬਾਈ ਜੀ ਜਿਹੜਾ ਇੱਕ ਆਪਾਂ ਇੱਧਰ ਟਰੈਕਟਰ ਖੜਾ ਆਪਣਾ, ਇਹ ਕਿਹੜਾ ਮਾਡਲ ਆ?
ਹਾਂਜੀ, ਇਹ 2009 ਮਾਡਲ ਆ ਜੀ।
ਅੱਛਾ, 2009 ਮਾਡਲ ਆ।
ਹਾਂਜੀ,
ਤੇ ਬਾਈ ਫਿਰ ਇਹ ਕਿੰਨਾ ਕੁ ਚੱਲ ਗਿਆ ਆਪਣਾ ਹੁਣ ਤੱਕ?
ਚੱਲਿਆ ਤੇ 3300-3400 ਘੰਟੇ ਦੇ ਨੇੜੇ ਚੱਲਿਆ ਹੋਇਆ ਜੀ।
ਅੱਛਾ, 3400 ਘੰਟਾ ਚੱਲਿਆ ਤੇ 9 ਮਾਡਲ ਟਰੈਕਟਰ ਆ।
ਹਾਂ
ਕਹਿਣ ਦਾ ਮਤਲਬ ਇਹ ਹੋ ਗਿਆ 22-23 ਸਾਲ ਪੁਰਾਣਾ ਹੋ ਗਿਆ।
ਹਾਂ, 17 ਸਾਲ ਹੋ ਗਏ ਜੀ।
ਹਾਂ, 17 ਸਾਲ, ਠੀਕ ਹੈ, 16-17 ਸਾਲ ਆਪਣਾ ਪੁਰਾਣਾ ਟਰੈਕਟਰ ਹੋ ਗਿਆ ਨਾ।
ਹਾਂਜੀ ਹਾਂਜੀ।
ਤੇ ਬਾਈ ਸਾਡੇ ਕੋਲੇ ਜਿਹੜਾ ਆਉਣ ਦਾ ਰੀਜ਼ਨ ਕੀ ਆ ਇੱਥੋਂ ਤੱਕ ਆਉਣ ਦਾ?
ਰੀਜਨ ਤਾਂ ਜੀ ਇਹਦਾ ਪੰਪ ਖਰਾਬ ਹੋ ਗਿਆ ਸੀ ਬਸ।
ਕਿੰਨਾ ਟਾਈਮ ਪਹਿਲਾਂ ਹੋ ਗਿਆ ਸੀਗਾ?
ਉਹ ਹੋਇਆ ਸੀ ਜੀ 2020 ਦੇ ਵਿੱਚ ਕਰੋਨਾ ਟਾਈਮ।
ਕਿੰਨੇ ਘੰਟੇ ਚੱਲੇ ਸੀ ਉਦੋਂ ਜਦੋਂ ਪੰਪ ਖਰਾਬ ਹੋਇਆ ਸੀ ਆਪਣਾ? ਨੇੜ ਨੂੰ ਆਇਆ
ਘੰਟੇ ਤਾਂ ਬਸ ਤਕਰੀਬਨ ਉਹ ਤੋਂ ਬਾਅਦ
ਨਹੀਂ,
ਪੰਪ ਕਰਾਉਣ ਤੋਂ ਬਾਅਦ 150 ਘੰਟੇ ਹੀ ਚੱਲਿਆ ਇਹ, 2-3 ਸਾਲਾਂ ਤੋਂ ਟਰੈਕਟਰ ਖੜਾ ਹੋਣੇ ਇਹ।
ਮਤਲਬ 32-3300 ਘੰਟੇ ਤੇ ਪੰਪ ਦਾ ਕੰਮ ਮੰਗ ਲਿਆ ਸੀ ਨੇ।
ਹਾਂਜੀ,
ਠੀਕ ਹੈ। ਤੇ ਜਦੋਂ ਬਾਈ ਜੀ ਤੁਸੀਂ ਪੰਪ ਦਾ ਕੰਮ ਕਰਾਤਾ ਤੇ ਉਦੋਂ ਇਹਦੇ ਵਿੱਚ ਕੀ ਦਿੱਕਤਾਂ ਆਈਆਂ ਟਰੈਕਟਰ ਦੇ ਵਿੱਚ?
ਇਹ ਜੋ ਇਹਨੇ ਜ਼ੋਰ ਨਹੀਂ ਮਾਰਿਆ ਜੀ, ਜ਼ੋਰ ਅੱਧਾ ਹੀ ਰਹਿ ਗਿਆ, ਧੂੰਆਂ ਮਾਰਨ ਲੱਗ ਗਿਆ ਤੇ ਤੇਲ ਬਹੁਤ ਜ਼ਿਆਦਾ ਖਾਣ ਲੱਗਿਆ।
ਠੀਕ ਹੈ,
ਠੀਕ ਹੈ, 12-15 ਲੀਟਰ ਤੱਕ ਵੀ ਤੇਲ ਇਹਨੇ ਖਾਧਾ ਕਿੱਲੇ ਦੇ ਵਿੱਚ।
ਠੀਕ ਹੈ। ਤੇ ਬਾਈ ਆਪਾਂ ਕਿੰਨੇ ਵਾਰੀ ਪੰਪ ਇਹਦਾ ਖੁਲਾ ਚੁੱਕੇ ਆ?
6-7 ਵਾਰੀ ਤਾਂ ਇਹਦਾ ਪੰਪ ਜੀ ਪਟਿਆਲੇ ਖੁੱਲ੍ਹ ਚੁੱਕਿਆ, ਅੱਠਵੀਂ ਵਾਰ ਫਿਰ ਮੈਂ ਸਰਹੰਦ ਤੋਂ ਕਰਵਾ ਕੇ ਲੈ ਕੇ ਆਇਆ ਇਹਦਾ।
ਠੀਕ ਹੈ।
ਹਾਂਜੀ, ਫੇਰ ਸਹੀ ਚੱਲਿਆ ਪੰਪ, ਫਿਰ 6-7 ਵਾਰੀ ਇਹਦਾ ਹੈੱਡ ਖੁੱਲ੍ਹ ਚੁੱਕਿਆ।
Engine ਕਿੰਨੇ ਵਾਰੀ? ਇੱਕ ਵਾਰੀ ਹੋ ਗਿਆ ਇਹਦਾ ਪਿਸਟਨ ਸਲੀਵ।
Engine ਹਾਂ, ਕਿੱਟ ਤਾਂ ਹੁਣ ਇੱਕ ਵਾਰੀ ਪਾਈ ਆ, ਬਾਕੀ ਪਹਿਲਾਂ ਹੈੱਡ ਦਾ ਕੰਮ ਹੋ ਚੁੱਕਿਆ, ਪਿਸਟਨ ਪਹਿਲਾਂ ਵੀ ਕੱਢੇ ਨੇ, ਘੱਟੋ ਘੱਟ ਵੀ 3-4 ਵਾਰੀ ਪਹਿਲਾਂ ਵੀ Engine ਖੁੱਲ੍ਹ ਚੁੱਕਿਆ।
ਠੀਕ ਆ।
ਹਾਂਜੀ
ਕਹਿਣ ਦਾ ਮਤਲਬ ਸੱਜਣੋ, ਜਿਹੜਾ ਇਸ ਟਰੈਕਟਰ ਦਾ Engine ਆ, Engine ਦਾ ਹੈੱਡ ਆ, ਉਹ 3-4 ਵਾਰੀ ਖੁੱਲ ਚੁੱਕਿਆ ਗਾ। ਬਾਕੀ ਪਿਸਟਨ ਸਲੀਵ ਰਿੰਗ ਭਰਾ ਨੇ ਮਹੀਨਾ ਪਹਿਲਾਂ ਪਵਾਏ ਆ। ਤੇ ਜਿਹੜਾ ਡੀਜ਼ਲ ਪੰਪ ਆ ਉਹ 8 ਤੋਂ 9 ਵਾਰੀ ਖੁੱਲ ਚੁੱਕਿਆ ਗਾ। ਤੇ ਪਰ ਹਜੇ ਵੀ ਟਰੈਕਟਰ ਬਿਲਕੁਲ ਓਕੇ ਨਹੀਂ ਹਨਾ, ਜਿਵੇਂ ਇਹ ਨਵਾਂ ਚੱਲਦਾ ਸੀ ਉਵੇਂ ਚੱਲਦਾ ਨਹੀਂ ਨਾ ਬਾਈ।
ਹਾਂਜੀ। ਨਹੀਂ ਜੀ,
ਠੀਕ ਹੈ, ਠੀਕ ਹੈ। ਤੇ ਬਾਈ ਹੁਣ ਆਪਾਂ ਇਹਦੇ ਵਿੱਚ ਕੀ ਕੀ ਕੰਮ ਕਰਾਉਣਾ ਤੁਹਾਡੇ ਹਿਸਾਬ ਨਾਲ ਆਪਾਂ?
ਆਪਾਂ 963 ਕਰਨਾ ਜੀ ਹੁਣ ਇਹ।
ਠੀਕ ਹੈ, Engine 963, ਕਿਉਂਕਿ ਬਾਬਿਓ ਆਪਾਂ ਹੁਣ ਇਸ ਟਰੈਕਟਰ ਦਾ ਜਿਹੜਾ Engine ਆ 963 ਕਰਨਾ ਵਾ।
ਹਾਂਜੀ
ਠੀਕ ਆ। ਬਾਕੀ ਤੇਲ ਬ੍ਰੇਕ ਕਰਾਂਗੇ ਤੇ ਕਲੱਚ ਵਗੈਰਾ ਦਾ ਕੰਮ ਕਰਾਂਗੇ। ਤੇ ਬਾਈ ਇਹ ਫਿਰ ਚੱਲਿਆ ਕਾਹ ਤੇ ਆ?
ਇਹ ਰੋਟਾਵੇਟਰ ਤੇ ਚੱਲਿਆ ਜੀ।
ਅੱਛਾ, ਰੋਟਾਵੇਟਰ ਤੇ।
ਹਾਂਜੀ।
ਕਲਟੀਵੇਟਰ ਨਹੀਂ ਮਾਰੇ ਇਹਦੇ ਨਾਲ? ਆਜੋ ਇੱਧਰਲੀ ਸਾਈਡ ਆ।
ਨਹੀਂ, ਬਹੁਤ ਥੋੜੇ ਮਾਰੇ ਨੇ ਜੀ।
ਅੱਛਾ, ਬਹੁਤ ਥੋੜੇ ਕਲਟੀਵੇਟਰ ਮਾਰੇ ਆ।
ਹਾਂ, ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਫਿਰ ਟਾਇਰ ਕਿੰਨਵੀਂ ਜੋੜੀ ਹੈ ਇੱਥੇ?
ਟਾਇਰ ਦੂਜੀ ਉਹ ਜੋੜੀ ਆ, ਉਹ ਵੀ ਜੀ ਘਸੀ ਤੀ ਜੋੜੀ ਤਾਂ ਉਹ ਵੈਸੇ ਹੀ ਚੇਂਜ ਕਰਤੇ ਤੇ ਅੱਧੇ ਤੋਂ।
ਠੀਕ ਹੈ। ਇਹ ਨਵਾਂ ਕਢਾਇਆ ਸੀ ਫਿਰ ਬਾਈ?
ਹਾਂਜੀ।
ਠੀਕ ਹੈ। ਤੇ ਇਹ ਆਪਣੇ ਇੱਥੋਂ ਪਟਿਆਲੇ?
ਹਾਂਜੀ, ਪਟਿਆਲੇ ਤੋਂ ਲਿਆ ਸੀ ਜੀ ਇਹ।
ਅੱਛਾ, ਪਟਿਆਲੋਂ ਲਿਆ ਸੀਗਾ।
ਹਾਂਜੀ।
ਠੀਕ ਹੈ। ਤੇ ਬਾਈ ਫਿਰ ਅੱਜ ਕੱਲ ਜਿਵੇਂ ਹੁਣ ਤੁਸੀਂ ਕਹਿ ਰਹੇ ਸੀ ਤਾਂ ਆਪਾਂ ਮੁੜਮਾ ਹਿੱਸਾ ਰੱਖਣਾਗਾ, ਦੇਗੀ ਚੁੱਲ੍ਹਾ ਲਾਉਣਾਗਾ, ਤੇ ਮੁੜਮਾ ਹਿੱਸਾ ਹੀ ਕਿਉਂ ਲਾਉਣਾ ਆਪਾਂ ਇਹਨੂੰ?
ਹਾਂਜੀ।
ਵੀ ਮੁੜਮੇ ਹਿੱਸੇ ਦਾ ਕੀ ਕੋਈ ਕੰਮ ਲੈਂਦੇ ਆ ਮੁੜਮਾ ਹਿੱਸਾ ਜ਼ਰੂਰ?
ਨਹੀਂ, ਮੈਨੂੰ ਆਇਆ ਵੀ ਥੋੜਾ ਨੇੜੇ ਤੋਂ ਮੁੜੀ ਜਾਵੇ ਜੀ।
ਅੱਛਾ,
ਹਾਂ, ਜਿਵੇਂ ਲੰਬਾ ਹੋ ਜਾਊਗਾ ਫਿਰ ਉਹਨੇ ਦੂਰ ਤੋਂ ਮੁੜਿਆ ਕਰਨਾ।
ਠੀਕ ਆ। ਫਿਰ ਟਾਇਰ ਟੂਰ ਨਹੀਂ ਵੱਡੇ ਪਾਉਣੇ ਬਾਈ ਫਿਰ?
ਨਹੀਂ ਜੀ, ਆਪਾਂ ਟਾਇਰ ਹੀ ਰੱਖਣੇ ਨੇ 13 ਦੇ।
ਅੱਛਾ, ਟਾਇਰ ਇਹੀ ਰੱਖਣੇ ਆ।
ਹਾਂਜੀ।
ਤੇ ਬਾਕੀ ਬਾਈ ਆ ਲੰਮੇ ਕਾਵਲੇ ਲੱਗੇ ਇਹਦੇ ਵਿੱਚ, ਇਹਦਾ ਕੀ ਮਤਲਬ ਆ?
ਇਹ ਤਾਂ ਕੱਦੂ ਵਾਲੇ ਬੈੜ ਲਾਏ ਹੋਏ ਤੇ ਜੀ ਇਹ ਤੇ।
ਅੱਛਾ, ਉਹ ਜਿਹੜੇ ਸਾਈਡ ਤੇ ਆਪਣੇ ਲੱਗੇ ਹੁੰਦੇ ਆ ਉਹ ਵੀਲ ਜੇ ਲੋਹੇ ਦੇ।
ਹਾਂਜੀ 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 ਹਾਂਜੀ।
ਠੀਕ ਹੈ। ਤੇ ਬਾਈ ਸਾਂਭਿਆ ਵਾਵਾ ਟਰੈਕਟਰ ਹਨਾ ਤੂੰ?
ਸਾਂਭਿਆ ਤਾਂ ਵੀਰੇ ਅੰਦਰ ਖੜਦਾ ਟਰੈਕਟਰ ਜੀ ਇਹ, ਜਦੋਂ ਕੰਮ ਹੋ ਗਿਆ ਉਸ ਤੋਂ ਬਾਅਦ ਅੰਦਰ ਖੜਾ ਦੇਈਦਾ, ਬਸ ਫਿਰ ਅੰਦਰ ਖੜਦਾ।
ਕਿੰਨੀ ਕੁ ਵਾਹੀ ਕਰ ਦਿੰਦੇ ਨਾ ਬਾਈ?
ਬਾਈ ਮੇਰੇ ਲਈ ਤਾਂ ਥੋੜੀ ਹੋ ਜੀ, ਮੇਰੇ ਲਈ ਤਾਂ 4 4.5 ਕਿੱਲੇ ਨੇ, ਬਾਕੀ ਕਿਰਾਏ ਦਾ ਕੰਮ ਕਰਦਾ ਜੀ।
ਅੱਛਾ, ਕਿਰਾਏ ਦਾ ਕੰਮ ਕਰਦੇ।
ਉਹ ਵੀ ਨਹੀਂ ਕਰਿਆ ਹੁਣ ਤਾਂ 3-4 ਸਾਲ ਤੋਂ ਕਿਸੇ ਕਾਰਨ ਕਰਕੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਚਲੋ, ਤੇ ਬਾਕੀ ਬਾਈ ਆ ਤੁਸੀਂ ਦੇਖ ਰਹੇ ਹੋ, ਆ ਤੁਸੀਂ ਦਿਖਾ ਦਿੰਦੇ ਤੁਹਾਨੂੰ ਇਹਦੇ ਵਿੱਚ ਜਿਹੜੀਆਂ ਕਿੱਲੀਆਂ ਵਗੈਰਾ ਆ ਦੇਖੋ, ਜਿੰਨੀਆਂ ਜੈਨੂਅਨ ਪਲੇ ਹੁੰਦੀ ਆ ਉਨੇ ਹੀ ਕਿੱਲੀਆਂ ਦੇ ਵਿੱਚ ਪਲੇ ਆ, ਕੋਈ ਟਰੈਕਟਰ ਦੇ ਵਿੱਚ ਜ਼ਿਆਦਾ ਧੱਕਾ ਨਹੀਂ ਹੋਇਆ, ਬਿਲਕੁਲ ਓਕੇ ਚੱਲਦਾ ਟਰੈਕਟਰ ਹਨਾ। ਬਾਕੀ ਜਦੋਂ ਇਹ ਬਾਈ ਆਇਆ ਸੀ ਉਦੋਂ ਫੁੱਲ ਸਿਰਾ ਚੱਲਦਾ ਸੀਗਾ।
ਹਾਂਜੀ।
ਠੀਕ ਹੈ,
2009 ਦੇ ਵਿੱਚ ਇੱਕ ਇਹ ਟਰੈਕਟਰ ਆਇਆ ਸੀ, ਬਾਕੀ 4-5 ਹੋਰ ਆਏ ਤੇ ਆਪਣੇ ਪਿੰਡ ਸਾਰਿਆਂ ਨਾਲੋਂ ਵਧੀਆ ਇਹ ਟਰੈਕਟਰ ਚੱਲਦਾ ਸੀ।
ਠੀਕ ਹੈ।
ਹਾਂਜੀ।
ਮਤਲਬ ਆਵਾਜ਼ ਬੂਜ ਇਹਦੇ ਨਾਲ ਦੀ ਹੈ ਨਹੀਂ ਸੀ।
ਹਾਂਜੀ।
ਠੀਕ ਹੈ। ਤੇ ਬਾਈ ਹੁਣ ਪਾਵਰ ਫਿਰ ਹਜੇ ਰੋਕ ਕੇ ਕਰਾਉਣਾ ਆਪਾਂ ਨੂੰ Power steering?
ਹਾਂਜੀ। Power steering ਫੇਰ ਕਰਾ ਲਾਂਗੇ ਜੀ।
ਅੱਛਾ, ਬਾਈ ਤੇ ਇੱਧਰ ਵੱਧ ਬਣ ਜਾਣਾ ਹਨਾ।
ਹਾਂਜੀ।
ਠੀਕ ਹੈ। ਤੇ ਕਿਉਂਕਿ ਬਾਈ ਦੀ ਬਹੁਤ ਵਧੀਆ ਗੱਲ ਆ, ਕਿਉਂਕਿ ਹੁੰਦਾ ਕੀ ਆ ਪਤਾ, ਕਿਉਂਕਿ ਜਿੰਨੇ ਭਰਾ ਸਾਡੇ ਕੋਲ ਟਰੈਕਟਰ ਆਲ ਓਵਰ ਰੀਸਟੋਰ ਕਰਾਉਂਦੇ ਨੇ, ਦੇਖੋ ਜਦੋਂ ਟਰੈਕਟਰ ਦਾ ਕੰਮ ਹੋ ਜਾਂਦਾ ਉਸ ਤੋਂ ਬਾਅਦ ਪੈਸੇ ਲੱਗ ਜਾਂਦੇ ਨੇ ਬਹੁਤ ਜ਼ਿਆਦਾ, ਫਿਰ ਅਗਲਾ ਸੋਚਦਾ ਯਾਰ ਇਹਨੂੰ ਤਾਂ ਨਵਾਂ ਲੈ ਲੈਂਦਾ। ਦੇਖੋ ਬਾਈ ਜੀ ਦੀ ਬਹੁਤ ਵਧੀਆ ਸੋਚ ਆ, ਇਹਨਾਂ ਨੇ ਮੈਂ ਸਾਨੂੰ ਦੱਸਦਾ ਭਾਈ ਮੈਂ ਇੰਨੇ ਪੈਸੇ ਲਾ ਸਕਦਾ ਤੇ ਇੰਨੇ ਦੇ ਵਿੱਚ ਤੁਸੀਂ ਇੰਨਾ ਕੰਮ ਕਰ ਦਿਓ। ਇਹਦੇ ਨਾਲ ਫਿਰ ਇੱਕ ਤਾਂ ਸਾਨੂੰ ਕੰਮ ਕਰਨਾ ਸੌਖਾ ਹੋ ਜਾਂਦਾ, ਬਾਕੀ ਕਰਾਉਣ ਵਾਲੇ ਨੂੰ ਸੌਖਾ ਹੋ ਜਾਂਦਾ ਹਨਾ। ਤੇ ਬਾਕੀ ਤਾਂ ਓਕੇ ਦੀ ਰਿਪੋਰਟ ਆ ਹਨਾ। ਟਰੈਕਟਰ ਤਾਂ ਪੂਰਾ ਸਾਂਭਿਆ ਵਾ, ਕੋਈ ਲੀਕੇਜ ਨਹੀਂ ਟਰੈਕਟਰ ਦੀ। ਸਿਰਫ ਇਹਦੇ ਵਿੱਚ ਆਪਾਂ ਕਰਾਂਗੇ ਕੰਮ Engine 963 ਕਰਨਾ ਇਹਦਾ, ਨੇੜੇ ਆ ਜਾ। Engine ਇਹਦੇ ਵਿੱਚ 963 ਕਰਨਾ, ਦੇਗੀ ਚੁੱਲ੍ਹਾ ਲਾਉਣਾ, ਬਾਕੀ ਇਹਦੇ ਵਿੱਚ ਜਿਹੜੇ ਬੁਸ਼ ਵਗੈਰਾ ਪੈਡਲਾਂ ਦੇ ਸਾਰੇ ਉਹ ਲਾਉਣੇ ਆ ਤੇ ਲਿਫਟ ਟਾਪੇ ਦੇ ਬੁਸ਼ ਲਾਉਣੇ ਆ, ਐਕਸਲਾਂ ਦੇ ਬੈਰਿੰਗ ਵਗੈਰਾ ਚੈੱਕ ਕਰਨੇ ਆ। ਇੰਨੇ ਦੇ ਵਿੱਚ ਟਰੈਕਟਰ ਨੂੰ ਸਿਰਾ ਜਿਹੜਾ ਆਲ ਓਵਰ ਆਪਾਂ ਰੀਸਟੋਰ ਕਰ ਦਿਆਂਗੇ। ਬਾਕੀ ਇਹਦੇ ਵਿੱਚ 3 ਸਪੀਡ ਜ਼ਰੂਰ ਲਾਉਣਾ ਗੇਅਰ ਆਪਾਂ, ਉਹ ਬਾਈ ਦੀ ਫੁੱਲ ਡਿਮਾਂਡ ਸੀਗੀ, ਉਹ 3 ਸਪੀਡ ਕਰਕੇ ਹੀ ਬਾਈ ਨੇ ਇੱਕ ਤਾਂ ਇੱਥੋਂ ਤੱਕ ਆਉਣਾ ਲਾਜ਼ਮੀ ਸਮਝਿਆ ਹਨਾ।
ਤੇ ਬਾਕੀ ਬਾਈ ਸੁਪਰ ਸੀਡਰ ਲੈਣ ਦਾ ਵਿਚਾਰ ਹੈਗਾ ਹੁਣ ਆਪਣਾ?
ਹਾਂਜੀ।
ਠੀਕ ਹੈ, ਤਾਂ ਹੀ 3 ਸਪੀਡ ਲਾਉਣਾ ਹਨਾ?
ਹਾਂਜੀ, ਐਤਕੀ ਤਾਂ ਫਿਰ ਹੁਣ ਸਬਸਿਡੀ ਵਾਲਾ ਲੰਘ ਗਿਆ ਜੀ ਟਾਈਮ, ਹੁਣ ਅਗਲੇ ਸਾਲ ਕੋਸ਼ਿਸ਼ ਕਰਾਂਗੇ, ਸਬਸਿਡੀ ਭਰਾਂਗੇ, ਜੇ ਨਿਕਲੇ ਤਾਂ ਅਗਲੇ ਸਾਲ ਲਵਾਂਗੇ ਜੀ ਫਿਰ।
ਠੀਕ ਹੈ, ਠੀਕ ਹੈ। ਤੇ ਫਿਰ 3 ਸਪੀਡ ਬਾਅਦ ਚ ਲਵਾ ਲੈ ਕਿ ਨਹੀਂ ਪਹਿਲਾਂ ਹੀ ਲਵਾਉਣਾ?
ਹਾਂਜੀ। ਨਹੀਂ, ਫਿਰ ਬਾਅਦ ਦੇ ਵਿੱਚ ਗੇੜੇ ਬਹੁਤ ਲੱਗ ਜਾਣਗੇ ਜੀ।
ਹਾਂ ਠੀਕ ਹੈ, ਠੀਕ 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 ਆ।
ਹਾਂਜੀ।
ਤੇ ਬਾਈ ਇੱਥੋਂ ਤੱਕ ਆਉਣ ਦਾ ਆਪਾਂ ਨੂੰ ਕਿੰਨਾ ਆਪਣਾ ਰਸਤਾ ਪੈ ਗਿਆ?
ਆਪਾਂ ਨੂੰ 160 ਪੈ ਗਿਆ ਜੀ।
160 ਕਿਲੋਮੀਟਰ ਪੈ ਗਿਆ।
ਹਾਂਜੀ।
ਤੇ ਵਾਇਆ ਬਰਨਾਲਾ ਸੰਗਰੂਰ ਹੀ ਆਏ ਹੋਵੋਗੇ?
ਹਾਂਜੀ।
ਠੀਕ ਹੈ। ਤੇ ਸਵੇਰ ਫਿਰ ਕਿੰਨੇ ਵਜੇ ਚੱਲੇ ਸੀ?
ਸਵੇਰੇ ਮੈਂ ਚੱਲਿਆ ਤੀ ਜੀ 6:30 ਵਜੇ।
ਅੱਛਾ, 6:30 ਵਜੇ।
ਹਾਂਜੀ।
ਠੀਕ ਹੈ। ਤੇ ਬਾਈ ਹੋਰ ਵੀ ਟਰੈਕਟਰ ਨਾਲ ਹੈਗਾ ਕਿ ਇਹੀ ਆ?
ਇੱਕੋ ਹੈ ਜੀ ਆਪਣਾ ਕੋਲ।
ਠੀਕ ਹੈ।
ਹਾਂਜੀ।
ਤੇ ਚਲੋ ਬਾਈ ਜੀ ਧੰਨਵਾਦ ਤੁਹਾਡਾ ਹਨਾ, ਜੀ ਆਇਆਂ ਨੂੰ ਹਨਾ, ਤੇ ਤੁਸੀਂ ਸਾਨੂੰ ਰਿਜ਼ਕ ਦਿੱਤਾ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ। ਹਾਂ, ਕੋਈ ਗੱਲ ਨਹੀਂ, ਧੰਨਵਾਦ ਜੀ।
ਠੀਕ ਹੈ। ਤੇ ਚਲੋ ਬਾਬਿਓ, ਬਾਕੀ ਆਪਣੀ ਇਸ ਟਰੈਕਟਰ ਦੀ ਜਿਹੜੀ ਰੈਗੂਲਰ ਵੀਡੀਓ ਤੁਹਾਨੂੰ ਦੇਖਣ ਨੂੰ ਮਿਲਿਆ ਕਰੂ ਆਪਣੇ YouTube page ਤੇ। ਕੱਲ ਨੂੰ ਆਪਾਂ ਇਸ ਟਰੈਕਟਰ ਦਾ ਜਿਹੜਾ Engine, ਅਗਲਾ ਹਿੱਸਾ ਤੇ ਕਲੱਚ ਖੋਲ ਦਿਆਂਗੇ ਤੇ ਗੇਅਰ ਬਾਕਸ ਖੋਲ ਦਿਆਂਗੇ, ਠੀਕ ਆ। ਕਹਿਣ ਦਾ ਮਤਲਬ ਇੱਥੋਂ ਤੱਕ ਜਿਹੜਾ ਆਪਾਂ ਕੰਮ ਇਹਦਾ ਚਾਲੂ ਕਰ ਦਿਆਂਗੇ ਕੱਲ ਤੋਂ, ਠੀਕ ਹੈ। ਕੱਲ ਤੋਂ ਬਾਅਦ ਦੇਖੋ ਕੱਲ ਵੀਡੀਓ ਬਣੂਗੀ, ਬਲੌਗ ਇਹਦਾ ਪਰਸੋਂ ਚੌਥੇ ਤੋਂ ਬਾਅਦ ਆਊਗਾ। ਕਈ ਭਰਾ ਕਹਿ ਜਾਂਦੇ ਯਾਰ ਕੱਲ ਨੂੰ ਖੋਲ ਦੇ ਤੇ ਕੱਲ ਨੂੰ ਬਲੌਗ ਆ ਜਾਊ, ਕਿਉਂਕਿ YouTube ਤੇ ਜਿਹੜਾ ਬਲੌਗ ਆ ਬਣਾਉਣਾ ਪੈਂਦਾ ਇੱਕ ਦਿਨ ਬਾਅਦ ਚ, ਕਿਉਂਕਿ ਉਹ ਐਡੀਟਿੰਗ ਕਰਨ ਤੇ ਟਾਈਮ ਲੱਗਦਾ। ਇਸ ਕਾਰਨ ਕਰਕੇ ਜਿਹੜੀ ਇਸ ਟਰੈਕਟਰ ਕੱਲ ਨੂੰ ਖੁੱਲ ਜੂਗਾ ਆਪਣਾ। ਬਾਕੀ ਇੰਸਟਾਗ੍ਰਾਮ ਤੇ ਰੋਜ਼ ਤੁਹਾਨੂੰ ਵੀਡੀਓ ਇਹਦੀਆਂ ਦੇਖਣ ਨੂੰ ਮਿਲਣਗੀਆਂ, ਹਰ 2 ਘੰਟੇ ਬਾਅਦ 3 ਘੰਟੇ ਬਾਅਦ ਇਹਦੇ ਤੁਹਾਨੂੰ ਕੋਈ ਨਾ ਕੋਈ ਮੇਨ ਟੌਪਿਕ ਦੱਸਦੇ ਰਹਾਂਗੇ ਹਨਾ। ਤੇ ਚਲੋ ਬਾਕੀ ਵੀਡੀਓ ਦਾ ਕਰਦੇ ਆਪਾਂ ਅੰਤ ਇੱਥੇ ਹੀ, ਤੇ ਮਿਲਾਂਗੇ ਤੁਹਾਡੇ ਨਾਲ ਹੁਣ ਅਗਲੀ ਵੀਡੀਓ ਤੇ ਨਵੀਂ ਵੀਡੀਓ ਦੇ ਵਿੱਚ। ਬਾਕੀ ਜਿਹੜਾ ਵਰਕਸ਼ਾਪ ਤੇ ਥੋੜਾ ਮੋਟਾ ਕੰਮ ਆ ਤੁਹਾਨੂੰ ਦਿਖਾ ਕੇ ਫਿਰ ਉਸ ਤੋਂ ਬਾਅਦ ਵੀਡੀਓ ਦੀ ਸਮਾਪਤੀ ਕਰ ਦਿੰਦੇ, ਠੀਕ ਹੈ ਜੀ। ਲਓ ਜੀ, ਸਵਰਾਜ ਦਾ ਆਪਣਾ ਰਿਵਿਊ ਹੋਣ ਤੋਂ ਬਾਅਦ ਤੇ ਤੁਹਾਨੂੰ ਦਿਖਾਈਏ ਆਪਣਾ ਜਿਹੜਾ ਇਹ ਆਪਣਾ ਹਾਲੈਂਡ, ਜਿਹੜਾ ਕਿ ਆਪਣੇ ਕੋਲੇ ਅੰਮ੍ਰਿਤਸਰ ਵਾਲੇ ਭਰਾ ਦਾ ਆਇਆ ਸੀਗਾ। ਤੇ ਸੋ ਦੀ ਵੀ ਆਪਣੀ ਪੇਂਟਿੰਗ ਦਾ ਕੰਮ ਚੱਲੀ ਜਾਂਦਾ, ਕਿਉਂਕਿ ਇਹਦੇ ਵਿੱਚ ਮਰਗਾੜ ਵਗੈਰਾ ਦੀ ਬਾਹਲੀ ਖਸਤਾ ਹਾਲਤ ਸੀ। ਇੱਧਰ ਸ਼ੋਅ ਦੀ ਵੀ ਸੈਟਿੰਗ ਕਰਨੀ ਪੈਣੀ ਸੀ, ਕਿਉਂਕਿ ਸ਼ੋਅ ਆਪਾਂ ਉਹੀ ਰੀਸਟੋਰ ਕੀਤੀ ਆ। ਇੱਧਰ ਬੋਬੀ ਪੁਆਇੰਟਰ ਲੱਗਿਆ ਵਾ। ਹੋਰ ਕੀ ਹਾਲ ਆ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਕਰੀਏ ਨਾ?
ਚੌਲ ਪੱਲੇ ਤਿਆਰ ਕਰੀ ਜਾਂਦੇ।
ਠੀਕ ਆ ਬਾਈ, ਫਿਰ ਸਟਿੱਕਰ ਦਾ ਪੱਟੇ ਨਹੀਂ ਤੂੰ ਉਵੇਂ ਲਾ ਦੇਗਾ?
ਸਟਿੱਕਰ ਜੈਨੂਅਨ ਰੱਖਣੇ ਆ ਜੀ।
ਠੀਕ ਆ, ਐਂ ਰੰਗ ਕਰ ਦੇਗਾ। ਠੀਕ ਆ। ਤੇ ਇਹ ਬੋਬੀ ਪੇਂਟਰ ਦੀ ਕਲਾਕਾਰੀ ਆ ਇਹ, ਕਿਉਂਕਿ ਸਟਿੱਕਰ ਸਾਰੇ ਬੰਦੇ ਸਟਿੱਕਰ ਪੱਟਦੇ ਆ, ਪਰ ਬੋਬੀ ਪੇਂਟਰ ਦਾ ਸਟਿੱਕਰ ਨਹੀਂ ਪੱਟਦਾ, ਜਿਹਦੇ ਨਾਲ ਇਹ ਖਰਚਾ ਨਹੀਂ ਵੱਧਦਾ ਸਟਿੱਕਰਾਂ ਦਾ, ਕਿਉਂਕਿ ਰੀਜਨਲ ਸਟਿੱਕਰਾਂ ਦਾ ਜਿਹੜਾ ਇਹਦੇ ਨਾਲ ਦੇ ਮਿਲਦੇ ਨਹੀਂ। ਤੇ ਚਲੋ ਬਾਕੀ ਅੱਜ ਦੀ ਵੀਡੀਓ ਦੀ ਕਰਦੇ ਸਮਾਪਤੀ ਆਪਾਂ ਇੱਥੇ ਹੀ, ਮਿਲਾਂਗੇ ਤੁਹਾਡੇ ਨਾਲ ਅਗਲੇ ਵਲੌਗ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।